ਜਿਸ ਤਰ੍ਹਾਂ ਦੱਸਿਆ ਗਿਆ ਵਾ ਬਈ ਦੋ ਹਸਪਤਾਲ, ਇੱਕ ਹਸਪਤਾਲ ਤੇ ਇੱਕ ਬਲਾਕ ਦਾ ਜਿਹੜਾ ਇੱਥੇ ਦਫ਼ਤਰ ਆ, ਜਿਹੜਾ ਅੱਧੀ ਸਦੀ ਪੁਰਾਣਾ, ਇਸ ਦਫ਼ਤਰ ਚੋਂ ਸਾਡੇ ਬੇਟ ਏਰੀਏ ਦੇ ਤੇ ਢਾਹੇ ਦੀਆਂ ਪੰਚਾਇਤਾਂ ਨੂੰ ਅਰਬਾਂ ਰੁਪਈਏ ਦੀਆਂ ਗਰਾਂਟਾਂ ਮਿਲੀਆਂ ਔਰ ਉਹ ਗਰਾਂਟਾਂ ਪਿੰਡਾਂ ਵਿੱਚ ਲੱਗੀਆਂ, ਪਿੰਡਾਂ ਦੀ ਤਰੱਕੀ ਹੋਈ ਔਰ ਉਸ ਤਰੱਕੀ ਦੀ ਬਦੌਲਤ ਸਾਡੇ ਆ ਜਿਹੜੇ ਪੰਚ ਤੇ ਸਰਪੰਚ ਸੀ, ਉਹਨਾਂ 'ਚ ਇੱਕ ਉਤਸ਼ਾਹ ਜਾਗਿਆ ਸੀ ਬਈ ਇਹ ਜਿਹੜਾ ਬਲਾਕ ਆ ਸਾਡੇ ਲਈ ਇੱਕ ਚਾਨਣ ਮੁਨਾਰਾ, ਕਿਉਂਕਿ ਕੇਂਦਰ ਬਿੰਦੂ ਆ ਸਾਡੇ ਇਸ ਇਲਾਕੇ ਦਾ। ਇਸ ਸਿੱਧਵਾਂ ਬੇਟ ਬਾਜ਼ਾਰ ਦੇ ਨਾਲ ਕਰੀਬ ਚਾਲੀ ਪਿੰਡ ਲੱਗੇ ਹੋਏ ਨੇ, ਜਿਹੜੇ ਆਪਣਾ ਰੋਜ਼ ਖਾਣ ਪੀਣ ਦੀਆਂ ਵਸਤਾਂ, ਲੋੜ ਮੁਤਾਬਕ ਜਿੰਨੀਆਂ ਵੀ ਵਸਤਾਂ ਹੈਗੀਆਂ ਨੇ, ਉਹ ਆਪਣੇ ਘਰਾਂ ਦੇ ਵਿੱਚ ਇਸ ਬਾਜ਼ਾਰ ਚੋਂ ਲੈ ਕੇ ਜਾਂਦੇ ਨੇ। ਇਹ ਬਾਜ਼ਾਰ ਸਿੱਧਵਾਂ ਬੇਟ ਦਾ ਜਿਹੜਾ ਸਾਡਾ ਕਸਬਾ, ਇਹ ਸਾਡੀਆਂ ਬਹੁਤ ਸਾਰੀਆਂ ਲੋੜਾਂ ਨੂੰ ਪੂਰੀਆਂ ਕਰਦਾ। ਹਸਪਤਾਲ ਜ਼ਰੂਰੀ ਸੀ, ਚੱਕ ਦਿੱਤਾ, ਨਲਾਇਕੀ ਕੀਤੀ ਗਈ ਆ। ਲੇਕਿਨ ਉਸ ਤੋਂ ਪਹਿਲਾਂ ਇਹ ਗੱਲ ਮੈਂ ਦਸ ਦਿਨ ਕਹਿਣਾ ਹੀ ਚਾਹੁੰਦਾ ਕਿ ਜਿਹੜੀ ਆਪਾਂ ਇਹ ਲੜਾਈ ਲੜਨ ਜਾ ਰਹੇ ਹਾਂ, ਇਹ ਬਈ ਤਾਂ ਸਫਲ ਹੋ ਸਕਦੀ ਆ ਜੇ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੜਾਂਗੇ। ਜੇ ਆਪਾਂ ਐਵੇਂ ਮਨਾਂ ਦੇ ਵਿੱਚ ਲਿਆਈਏ ਬਈ ਇਹ ਜੀ ਕਾਂਗਰਸੀ ਆ, ਇਹ ਅਕਾਲੀ ਆ, ਇਹ ਕਾਮਰੇਡ ਆ, ਇਹ ਆਮ ਪਾਰਟੀ ਵਾਲਾ, ਫਿਰ ਤਾਂ ਆਪਾਂ ਫੁੱਟ ਦਾ ਸ਼ਿਕਾਰ ਹੋ ਜਾਵਾਂਗੇ, ਫਿਰ ਸਾਡੀ ਸੁਣਵਾਈ ਨਹੀਂ ਹੋਣੀ ਹੈਗੀ, ਸਾਨੂੰ ਜ਼ੋਰ ਬਹੁਤਾ ਲਾਉਣਾ ਪਵੇਗਾ। ਅੱਜ ਕੱਲ੍ਹ ਪੰਚਾਇਤਾਂ ਮਤੇ ਪਾ ਰਹੀਆਂ ਨੇ ਨਸ਼ਿਆਂ ਖਿਲਾਫ ਵੀ ਔਰ ਹੋਰ ਬੁਰੇ ਕਾਰਜਾਂ ਖਿਲਾਫ ਵੀ। ਵੀਰੋ, ਇਹਦੇ ਵਿੱਚ ਮੈਂ ਤੁਹਾਨੂੰ ਸੁਝਾਅ ਦੇਣਾ ਚਾਹੁੰਦਾ, ਮਤੇ ਪੰਚਾਇਤਾਂ ਪਾ ਦਿੰਦੀਆਂ ਨੇ, ਪਰ ਪੰਚਾਇਤਾਂ ਨੂੰ ਡੀਡੀਪੀਓ ਅਧਿਕਾਰੀ ਆ ਜਿਹੜਾ, ਉਹ ਡਿਸਮਿਸ ਕਰ ਦਿੰਦਾ ਹੈਗਾ। ਲੇਕਿਨ ਇੱਕ ਗ੍ਰਾਮ ਸਭਾ ਦਾ ਆਮ ਇਜਲਾਸ ਹੁੰਦਾ ਹੈ, ਆਮ ਇਜਲਾਸ ਦੇ ਵਿੱਚ ਪਾਇਆ ਗਿਆ ਮਤਾ ਵੀਰੋ ਸੁਪਰੀਮ ਕੋਰਟ ਤੱਕ ਵੀ ਵੈਲਿਡ ਰੱਖਦਾ ਵਾ, ਸੁਪਰੀਮ ਕੋਰਟ ਵੀ ਉਹਦੇ ਤੇ ਅਮਲ ਕਰਦੀ ਹੈਗੀ ਆ। ਉੜੀਸਾ ਦੇ ਵਿੱਚ ਖਨਨ ਮਾਫੀਏ ਨੇ ਬਹੁਤ ਸਾਰੇ ਖਨਨ ਕਰਨ ਲਈ ਉੱਥੇ ਆਪਣਾ ਲਾਮ ਲਸ਼ਕਰ ਭੇਜ ਦਿੱਤਾ, ਲੇਕਿਨ ਬਾਰਾਂ ਪਿੰਡ ਸੀ ਉੜੀਸਾ ਦੇ ਵਿੱਚ, ਉਹਨਾਂ ਨੇ ਮਤੇ ਨਹੀਂ ਪਾਏ, ਉਹਨਾਂ ਨੇ ਆਮ ਇਜਲਾਸ ਕਰਕੇ ਭੇਜ ਦਿੱਤੇ। ਉਹ ਜਿਹੜਾ ਖਨਨ ਮਾਫੀਆ ਸੀ ਉਹ ਸੁਪਰੀਮ ਕੋਰਟ ਤੱਕ ਗਿਆ, ਲੇਕਿਨ ਸੁਪਰੀਮ ਕੋਰਟ ਨੇ ਉਹਨਾਂ ਦੀ ਗੱਲ ਸੁਣਨ ਦੀ ਬਜਾਏ ਉਹਨਾਂ ਬਾਰਾਂ ਪਿੰਡਾਂ ਦੀ ਗੱਲ ਸੁਣੀ ਜਿਨ੍ਹਾਂ ਨੇ ਆਮ ਇਜਲਾਸ ਕਰਕੇ ਵੀਰੋ ਮਤੇ ਪਾਏ ਸੀਗੇ।
ਔਰ ਜਿਹੜਾ ਖਣਨ ਮਾਫੀਆ ਸੀ, ਉਹਨੂੰ ਉਹ ਗਰੀਬ ਆਦਮੀਆਂ ਨੇ ਹਰਾ ਦਿੱਤਾ, ਜਿਹੜੇ ਉੱਥੇ ਜਿਨ੍ਹਾਂ ਕੋਲੇ ਲੀੜੇ ਕੱਪੜੇ ਵੀ ਪੂਰੇ ਨਹੀਂ ਸੀ। ਉਹਨਾਂ ਬਾਰਾਂ ਪਿੰਡਾਂ ਨੇ ਉਹਨਾਂ ਦੇ ਨੱਕ 'ਚ ਦਮ ਕੀਤਾ ਤੇ ਸਾਰਾ ਲਾਮ ਲਸ਼ਕਰ ਲੈ ਕੇ ਆਪਦਾ ਚਲੇ ਗਏ। ਇਹ ਵੀ ਇੱਕ ਰੂਲ ਹੁੰਦੇ ਹੈਗੇ ਆ ਲੜਾਈ ਲੜਨ ਦੇ। ਪੰਚਾਇਤਾਂ ਨੂੰ ਰੈਜੂਲੇਸ਼ਨ ਦੀ ਬਜਾਏ ਅਹਿਮੀਅਤ ਦੇਣੀ ਚਾਹੀਦੀ ਹੈਗੀ ਆ ਕਿ ਆਮ ਇਜਲਾਸ ਕਰਕੇ ਆਪਾਂ ਇਹ ਮਤੇ ਪਾਈਏ। ਦੂਸਰੀ ਗੱਲ, ਲੁਧਿਆਣੇ ਦੇ ਆਪਾਂ ਵਸਨੀਕ ਆ। ਅੱਜ ਜ਼ਿਆਦਾ ਪੰਚਾਇਤਾਂ ਬੇਟ ਏਰੀਏ ਦੀਆਂ ਆਈਆਂ ਹੋਈਆਂ ਨੇ। ਇਹ ਬਲਾਕ ਹੰਬੜਾਂ ਤੋਂ ਸ਼ੁਰੂ ਹੋ ਜਾਂਦਾ, ਮਾਣੀਵਾਲ, ਬਾਣੀਵਾਲ, ਘਮਣੇਵਾਲ, ਆਲੀਵਾਲ, ਕੁੱਲ ਗਹਿਣਾ, ਉਸ ਤੋਂ ਅੱਗੇ ਆ ਜਾਂਦਾ ਵਾ ਗੋਰਸੀਆਂ, ਖਾਨ ਮੁਹੰਮਦ, ਕੋਟ ਉਮਰਾ, ਭੂੰਦੜੀ, ਕੋਟ ਮਾਨਾ, ਫਿਰ ਉਰੇ ਖਦਾਈ ਚੱਕ ਤੇ ਨਾਲ ਆਪਣੇ ਅਕੂਵਾਲ, ਹੁਜਰਾ ਤੇ ਕਸ਼ੈਦਪੁਰੇ ਤੱਕ ਕੁੰਨੇਵਾਲ। ਇਹ ਜਿਹੜੇ ਪਿੰਡ ਨੇ, ਇਹ ਸਾਡੇ ਇਸ ਬਲਾਕ ਦੇ ਪਿੰਡ ਨੇ। ਇਹਨਾਂ ਪਿੰਡਾਂ ਦੇ ਵਿੱਚ ਸਭ ਤੋਂ ਵੱਡੀ ਮਾਰ ਕੀ ਪੈ ਰਹੀ ਆ? ਸਭ ਤੋਂ ਵੱਡੀ ਮਾਰ ਤਾਂ ਸਾਨੂੰ ਸਤਲੁਜ ਦਰਿਆ ਦਾ ਗੰਦਾ ਪਾਣੀ ਮਾਰ ਰਿਹਾ, ਕਿਉਂਕਿ ਇਸ ਬਲਾਕ ਦੇ ਵਿੱਚ ਵਲੀਪੁਰ ਪਿੰਡ ਆਉਂਦਾ। ਉਸ ਪਿੰਡ ਦੇ ਵਿੱਚੋਂ ਜਿਹੜਾ ਗੰਦਾ ਨਾਲਾ ਦੀ ਨਿਕਾਸੀ ਸੀ, ਉਹ ਸਤਲੁਜ ਦੇ ਵਿੱਚ ਪਾ ਦਿੱਤੀ ਆ ਉਹਨੇ। ਸਤਲੁਜ ਨੇ ਸਾਡੇ ਇਲਾਕੇ ਨੂੰ ਪੀੜਤ ਨਹੀਂ ਕੀਤਾ, ਈਵਨ ਰਾਜਸਥਾਨ ਤੱਕ ਜਿਹੜਾ ਇਹਦਾ ਇਹਦੀ ਮਾਰ ਪੈ ਰਹੀ ਆ। ਉਧਰ ਤੁਸੀਂ ਮਾਲਵੇ ਦੇ ਵਿੱਚ ਗੁਰਦੁਆਰੇ ਸਾਹਿਬਾਨ ਵੇਖੇ ਨੇ, ਜਾਂਦੇ ਹੋ ਮੁਕਤਸਰ ਦੀ ਮਾਘੀ ਤੇ, ਉਹਨਾਂ ਗੁਰਦੁਆਰਿਆਂ ਦੇ ਸਰੋਵਰਾਂ ਦੇ ਵਿੱਚ ਜਿਹੜੀਆਂ ਨਹਿਰਾਂ ਕੱਢੀਆਂ ਨੇ ਹਰੀਕਿਆਂ ਤੋਂ, ਉਹ ਨਹਿਰਾਂ ਰਾਹੀਂ ਸਰੋਵਰਾਂ 'ਚ ਵੀ ਪਾਣੀ ਜਾਂਦਾ ਹੈ। ਇਹਦੇ ਪਾਣੀ ਦੇ ਜਿਹੜੇ ਕਣ ਨੇ ਦੂਸ਼ਿਤ ਪਾਣੀ ਦੇ, ਸਾਡੇ ਸਰੋਵਰਾਂ ਤੱਕ ਪਹੁੰਚ ਚੁੱਕੇ।
ਸੱਚੀਆਂ ਖਬਰਾਂ ਸਭ ਤੋਂ ਪਹਿਲਾਂ, ਤਾਜ਼ਾ ਤਰੀਨ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ YouTube channel Janshakti News Punjab ਅਤੇ Facebook page like ਅਤੇ ਸ਼ੇਅਰ ਕਰੋ। ਵਧੇਰੇ ਜਾਣਕਾਰੀ ਲਈ ਤੁਸੀਂ ਸਾਡੀ ਵੈਬਸਾਈਟ W W W dot Janshakti news dot com ਤੇ ਬਰਾਊਜ਼ ਕਰੋ ਅਤੇ ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਸਾਡੇ ਈ-ਪੇਪਰ Janshakti News Punjab ਤੇ ਕਲਿੱਕ ਕਰੋ। ਧੰਨਵਾਦ।